ਸਰ, ਅਸੀਂ ਇਸ ਟਾਈਮ ਬਲਾਚੌਰ ਹਲਕੇ 'ਚ ਪਿੰਡ ਪੈਂਦਾ ਜੀ ਬੇਲਾ ਤਾਜੋਵਾਲ।
ਹਾਂਜੀ ਹਾਂਜੀ।
ਉੱਥੇ ਉੱਥੇ ਆਪਣੀ ਸਾਰੀ ਟੀਮ ਸਰ ਖੜੀ ਆ, ਬਲਾਚੌਰ ਦੀ ਜਿੰਨੀ ਵੀ ਸਮੁੱਚੀ ਟੀਮ ਹੈਗੀ ਆ ਜੀ।
ਹੂੰ ਹੂੰ ਹਾਂ।
ਇਹ ਬਿੱਟੂ ਜੀ ਹੈਗੇ ਜੀ ਆਪਣੇ, ਜਿਹੜੇ ਇੱਥੇ ਮੁਖੀ ਆ, ਜਿਹੜੇ ਸੇਵਾ ਕਰਾ ਰਹੇ, ਬਿੱਟੂ ਹਕਲਾ ਜੀ।
ਹਾਂ, ਅੱਛਾ ਜੀ।
ਆਪਣੇ ਮਿਹਨਤੀ ਵਰਕਰ ਹੈਗੇ ਆ ਜੀ।
ਹਾਂਜੀ ਬਿੱਟੂ ਜੀ। ਹਾਂਜੀ, ਅੱਛਾ ਬਿੱਟੂ ਜੀ, ਦੱਸੋ।
ਤੇ ਅਸੀਂ ਇਹਨਾਂ ਕੋਲ ਆਏ ਸੀ ਤੁਹਾਡਾ ਸੁਨੇਹਾ ਲੈ ਕੇ ਜੀ।
ਹਾਂਜੀ, ਕਿਸ ਕਿਸ ਚੀਜ਼ ਦੀ ਮਦਦ ਕਰ ਸਕਦੇ ਹਾਂ ਤੁਹਾਨੂੰ ਯਾਰ?
ਪ੍ਰਧਾਨ ਜੀ, ਜਿਹੜੇ ਹਾਲਾਤ ਹੈ ਉਹ ਜਿਹੜੇ ਅਸੀਂ ਯੂਥ ਨੇ ਇਕੱਠੇ ਹੋ ਕੇ ਉੱਤੇ ਕਾਫੀ ਕਾਬੂ ਪਾਇਆ।
ਹਾਂ ਹਾਂ।
ਫਿਰ ਵੀ ਸਾਨੂੰ ਜਿੱਦਾਂ ਡੀਜ਼ਲ ਦੀ ਲੋੜ ਪੈਣੀ ਹੈ, ਉੱਥੇ ਸਾਨੂੰ ਕੁਝ ਚੀਜ਼ਾਂ ਲਿਆਉਣ ਲਈ ਨਗਦ ਰਾਸ਼ੀ ਦੀ ਵੀ ਬਹੁਤ ਜ਼ਰੂਰਤ ਪੈਣੀ ਹੈ ਔਰ ਸਭ ਤੋਂ ਵੱਡੇ ਤੁਹਾਡੇ ਹੌਸਲੇ ਦੀ।
ਹਾਂ, ਹਾਂ। ਹਾਂ, ਠੀਕ ਹੈ। ਇੱਕ ਤਾਂ ਐਂ ਕਰਿਓ, ਮੈਂ ਲੱਖ ਰੁਪਏ ਤਾਂ ਕੈਸ਼ ਭੇਜ ਦੇਣਾ ਹੈ ਤੇ ਤੇ ਇੱਕ ਤੁਹਾਨੂੰ ਡੀਜ਼ਲ ਮੈਂ ਕਿੰਨਾ ਚਾਹੀਦਾ?
ਠੀਕ ਹੈ ਜੀ, ਬੜੀ
ਦੋ ਹਜ਼ਾਰ ਲੀਟਰ, ਤਿੰਨ ਹਜ਼ਾਰ ਲੀਟਰ, ਕਿੰਨਾ ਭੇਜਿਆ?
ਤਿੰਨ ਚਾਰ ਹਜ਼ਾਰ ਲੀਟਰ ਕਹਿ ਦਿਓ ਜੀ, ਜਿੰਨੀ ਲੋੜ ਹੈ ਉਨਾ ਜੀ ਲਈ
ਚਾਰ ਚਲੋ, ਤਿੰਨ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਭੇਜ ਦੇਣਾ।
ਠੀਕ ਹੈ ਜੀ।
ਸ਼ਿਕਾਰ।
ਹਾਂਜੀ ਸਰ।
ਇੱਕ ਲੱਖ ਰੁਪਇਆ ਭੇਜ ਦੀ ਤੇ ਨਾਲੇ ਤਿੰਨ ਹਜ਼ਾਰ ਲੀਟਰ ਡੀਜ਼ਲ।
ਠੀਕ।
ਠੀਕ।
ਠੀਕ ਹੈ ਸਰ।
ਠੀਕ ਹੈ ਜੀ ਪ੍ਰਧਾਨ ਜੀ, ਏਦਾਂ ਹੀ ਸਾਡੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ।
ਨਹੀਂ ਨਹੀਂ, ਪੱਕਾ।
ਹੁਣ ਲੋਕ ਤੁਹਾਨੂੰ ਚਾਹੁੰਦੇ ਆ, ਉਹ ਤੁਹਾਨੂੰ ਉਡੀਕ ਰਹੇ ਆ।
ਨਹੀਂ ਨਹੀਂ, ਕੋਈ ਗੱਲ
ਚੜ੍ਹਦੀ ਕਲਾ ਚ ਰਹੋ ਤੁਸੀਂ, ਚੜ੍ਹਦੀ ਕਲਾ ਵਾਲੇ ਹੋ।
ਨਹੀਂ ਨਹੀਂ, thank you, thank you.